ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਹੋਈ ਹੈ, ਇਹ ਜਿਹੜੀ ਕੌਮ ਲਈ ਕਾਫੀ ਲਾਹੇਵੰਦ ਹੋਵੇਗੀ, ਕਿਉਂਕਿ ਪੁਰਾਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ, ਉਸ ਦੀ ਜਿਹੜੀ ਨੀਂਹ ਪੱਥਰ ਸੀ ਉਹ ਇਸ ਲਈ ਰੱਖਿਆ ਗਿਆ ਸੀ ਕਿ ਪੰਜਾਬ ਪੰਜਾਬੀਅਤ ਦੀ ਗੱਲ ਹੋ ਸਕੇ ਅਤੇ ਜਦੋਂ ਵੀ ਕਿਤੇ ਕੌਮ 'ਤੇ ਭੀੜ ਪਵੇ ਤਾਂ ਸ਼੍ਰੋਮਣੀ ਅਕਾਲੀ ਦਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਖੜ੍ਹ ਸਕੇ। ਪਰ ਜਿਹੜੇ ਇਸ ਦੇ ਆਗੂ ਸੀ, ਉਹ ਆਪਣੇ ਨਿੱਜੀ ਸਵਾਰਥਾਂ ਲਈ ਇਸ ਨੂੰ ਵਰਤਣ ਲੱਗੇ ਸੀ ਅਤੇ ਹੁਣ ਜਿਹੜਾ ਅਕਾਲੀ ਦਲ ਮੁੜ ਪੁਨਰ ਸੁਰਜੀਤ ਕਰਿਆ ਤਾਂ ਇਹ ਹਮੇਸ਼ਾ ਪੰਜਾਬ ਦੀ ਗੱਲ ਕਰੇਗਾ ਅਤੇ ਜਿਹੜੀ ਕੌਮ ਦੀ ਗੱਲ ਕਰੇਗਾ ਅਤੇ ਰਾਜਨੀਤੀ ਅਤੇ ਕੌਮ ਨੂੰ ਬਰਾਬਰ ਰੱਖੇ, ਜਿਹੜੀ ਰਾਜਨੀਤੀ ਅਤੇ ਜਿਹੜੀ ਕੌਮ ਦੀ ਗੱਲ ਹੈ ਉਸ ਨੂੰ ਬਰਾਬਰਤਾ ਬਖਸ਼ੇਗਾ। ਅਤੇ ਜਿਹੜਾ ਸਾਡਾ ਪ੍ਰਧਾਨ ਹੈ ਹਰਪ੍ਰੀਤ ਸਿੰਘ, ਉਸਨੇ ਆਪਣਾ ਕੋਈ ਵੀ ਮੁੱਖ ਮੰਤਰੀ ਦਾ ਅਹੁਦਾ ਨਹੀਂ ਲੈਣਾ, ਸਿਰਫ ਸੇਵਾ ਕਰਨੀ ਹੈ। ਅਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੁਣ ਬਣੀ ਹੈ, ਉਹ ਜਿਹੜੀ ਪੰਜਾਬੀਆਂ ਦੀ ਜਾਂ ਕੌਮ ਦੀ ਹੀ ਗੱਲ ਕਰੇਗੀ, ਜਿਹੜੇ ਆਪਣੇ ਨਿਰਸਵਾਰਥ ਨੇ ਉਹਨਾਂ ਨੂੰ ਪਿੱਛੇ ਛੱਡੇਗੀ। ਕੀ ਕਹਿਣਾ ਇਕਬਾਲ ਸਿੰਘ ਝੁੰਦਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਥ ਔਰ ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਦੇ ਕੇ ਪੰਥ ਔਰ ਪੰਜਾਬ ਦੇ ਭਲੇ ਲਈ ਇਕੱਤਰ ਹੋਏ ਆ। ਉਹ ਕੁਰਬਾਨੀ ਔਰ ਤਿਆਗ ਦਾ ਜਜ਼ਬਾ ਜਿਹੜਾ ਕਿਸੇ ਟਾਈਮ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਦੇਖਣ ਨੂੰ ਮਿਲਿਆ ਕਰਦਾ ਸੀ ਸੰਤਾਂ ਦੇ ਟਾਈਮ ਤੇ, ਉਹ ਹੌਲੀ ਹੌਲੀ ਅਲੋਪ ਹੁੰਦਾ ਗਿਆ। ਨਿੱਜ ਅਤੇ ਸੱਤਾ ਦੀ ਲਾਲਸਾ ਭਾਰੂ ਹੁੰਦੀ ਗਈ, ਵਰਕਰ ਨਵਾਜ਼ੀ ਖਤਮ ਹੁੰਦੀ ਗਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਜਿਹੜੀ ਉਹ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਅਤੇ ਚਾਪਲੂਸਾਂ ਦੇ ਘੇਰੇ ਵਿੱਚ ਉਲਝ ਕੇ ਰਹਿ ਗਈ, ਜਿੱਥੋਂ ਪੰਥ ਪਿੱਛੇ ਹਟਿਆ ਔਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਗਿਆ। ਸਿੰਘ ਸਾਹਿਬ ਸੁਸ਼ੋਭਿਤ ਨੇ ਸਟੇਜ ਤੇ ਉਸ ਦਰਦ ਨੂੰ ਸਮਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਖਲ ਅੰਦਾਜ਼ੀ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਕੌਮ ਦੀ ਔਰ ਪੰਜਾਬ ਦੀ। ਪੰਦਰਾਂ ਲੱਖ ਦੀ ਭਰਤੀ ਬਿਨਾਂ ਕਿਸੇ ਸੈਟਅਪ, ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੀਤੀ। ਅੱਜ ਉਹਦਾ ਰੂਪ ਹੈ ਜਿਹੜਾ ਉਹ ਸਹਿਯੋਗ ਦਾ ਸਾਨੂੰ ਠਾਠਾ ਮਾਰਦਾ ਇਕੱਠ ਨਜ਼ਰ ਆ ਰਿਹਾ। ਔਰ ਸਾਧ ਸੰਗਤ ਜੀ, ਇਹ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਹੈ, ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਧਰਮ ਦਾ ਰਾਜਨੀਤੀ ਤੇ ਕੁੰਡਾ ਕਾਇਮ ਹੋਇਆ। ਦੋਨੋਂ ਇਹ ਮਹਾਨ ਸ਼ਖਸੀਅਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਪੰਥਕ ਕੌਂਸਲ ਦੀ ਚੇਅਰਪਰਸਨ ਬੀਬਾ ਸਤਵੰਤ ਕੌਰ ਜੀ। ਦੋਨਾਂ ਦਾ ਕੋਈ ਸਵਾਰਥ ਨਹੀਂ ਹੈ। ਦੋਨਾਂ ਨੇ ਕਿਸੇ ਨੇ ਮੁੱਖ ਮੰਤਰੀ, ਮੰਤਰੀ ਨਹੀਂ ਬਣਨਾ, ਸਿਰਫ ਕੌਮੀ ਦਰਦ ਹੈ, ਜਿਸ ਦਰਦ ਲਈ ਉਹ ਤੁਰੇ ਨੇ ਕਿ ਅੱਜ ਪੰਥ ਔਰ ਪੰਜਾਬ ਨੂੰ ਲੋੜ ਹੈ ਨਿਸ਼ਕਾਮ ਆਗੂਆਂ ਦੀ। ਔਰ ਉਹ ਦੋਨੋਂ ਸ਼ਖਸੀਅਤਾਂ ਜਿਸ ਤਰ੍ਹਾਂ ਪੰਥ ਪ੍ਰਸਤੀ ਔਰ ਆਪਦੀ ਵਿਰਾਸਤ ਨੂੰ ਕਾਇਮ ਰੱਖ ਕੇ ਸਾਨੂੰ ਸੇਧ ਦੇਣਗੀਆਂ, ਅਸੀਂ ਉਸ ਤੇ ਪਹਿਰਾ ਦੇਣਾ। ਔਰ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਸੱਤਾ ਨੂੰ ਵਰਤਿਆ, ਉਹਨਾਂ ਤੋਂ ਪੰਥ ਔਰ ਪੰਜਾਬ ਦਾ ਖਹਿੜਾ ਛਡਾਉਣਾ। ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਅੱਜ ਜੋ ਸਮਾਂ ਹੈ, ਅੱਜ ਜੋ ਇਹ ਪਲੇਟਫਾਰਮ ਸਿਰਜਿਆ ਗਿਆ ਸੰਗਤ ਦੇ ਸਹਿਯੋਗ ਨਾਲ, ਅੱਜ ਹੋਰ ਕੋਈ ਪਾਰਟੀ ਨਹੀਂ ਹੈ ਪੰਜਾਬ 'ਚ ਜਿਹੜੀ ਪੰਥ ਔਰ ਪੰਜਾਬ ਦੀ ਗੱਲ ਕਰਦੀ ਹੋਵੇ। ਆ ਜਿਹੜੇ ਆਪਾਂ ਤਜਰਬੇ ਕਰ ਕਰਕੇ ਫੇਲ ਹੋ ਰਹੇ ਆ, ਝਾੜੂ, ਕਾਂਗਰਸ ਜਾਂ ਹੋਰ ਪਾਰਟੀਆਂ ਦੇ, ਇਹਨਾਂ ਤੋਂ ਵੀਰੋ ਖਹਿੜਾ ਛਡਾ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ 'ਚ ਔਰ ਬੀਬਾ ਸਤਵੰਤ ਕੌਰ ਉਹਨਾਂ ਦੀ ਅਗਵਾਈ 'ਚ ਆਪਾਂ ਪੰਥ ਪ੍ਰਸਤ ਹੋਣ ਦਾ ਸਬੂਤ ਦਈਏ ਔਰ ਪੰਥਕ ਮਸਲੇ, ਪੰਜਾਬ ਦੇ ਮਸਲੇ ਜਿਨ੍ਹਾਂ ਨੂੰ ਅਸੀਂ ਤਿਲਾਂਜਲੀ ਦੇ ਚੁੱਕੀਆਂ ਨੇ ਸਾਡੀਆਂ ਸਾਰੀਆਂ ਪਾਰਟੀਆਂ, ਉਹਨਾਂ।